ਜਦੋਂ ਕਿਸੇ ਗੁਰੂ ਦੇ ਜਨ ਨਾਲ, ਭਾਵ ਕਿਸੇ ਗੁਰਮੁਖ ਪਿਆਰੇ ਨਾਲ ਵਿਚਾਰ ਹੁੰਦੀ ਹੈ ਤੇ ਉਹ ਸਰੀਰ ਕਰਕੇ ਭਾਵੇਂ ਦੂਰ ਹੈ, ਪਰ gurbani ਦਾ ਪ੍ਰਭਾਵ ਸਾਨੂੰ ਪ੍ਰਭਾਵਿਤ ਕਰਦਾ ਹੈ। ਜਿੰਨੇ ਚਿਰ ਵਿਚਾਰ ਚੱਲ ਰਹੀ ਹੁੰਦੀ ਹੈ, ਓਨਾ ਚਿਰ ਸਾਡੇ ਮਨ ਦੀ ਹਾਲਤ ਹੋਰ ਹੁੰਦੀ ਹੈ। ਮਨ ਵਿੱਚ ਫੁਰਨੇ ਵੀ ਹੋਰ ਹੀ ਫੁੱਟਣ ਲੱਗ ਪੈਂਦੇ ਹਨ, ਜਿਵੇਂ ਕਿ ਮੈਂ ਵੀ gurbani ਪੜ੍ਹਾਂਗਾ, ਸਵੇਰੇ ਜਲਦੀ ਹੀ ਉੱਠ ਕੇ, ਭਾਵ ਤਿੰਨ ਚਾਰ ਵਜੇ ਜਦੋਂ ਸ਼ਾਂਤ ਮਾਹੌਲ ਹੁੰਦਾ ਹੈ, gurbani ਅਭਿਆਸ ਕਰਾਂਗਾ। ਅਸੀਂ ਵੀ ਮਿੱਠਾ ਸੁਭਾਅ ਰੱਖਾਂਗੇ ਤੇ ਚੜ੍ਹਦੀ ਕਲਾ ਵਾਲਾ ਜੀਵਨ ਜੀਵਾਂਗੇ। ਜਦੋਂ ਵਿਚਾਰ ਬੰਦ ਹੋ ਗਈ, ਫਿਰ ਮਨ ਦੇ ਵਿੱਚ ਤਬਦੀਲੀ ਆਉਣੀ ਸ਼ੁਰੂ ਹੋ ਜਾਂਦੀ ਹੈ। ਉਹ ਜਿਹੜਾ gurbani vichaar ਦਾ ਫੁਰਨਾ ਫੁੱਟਿਆ ਸੀ, ਉਹ ਕੱਲ੍ਹ ਤੇ ਟਲ ਜਾਂਦਾ ਹੈ ਤੇ ਫਿਰ ਕੱਲ੍ਹ ਤੋਂ ਸ਼ੁਰੂ ਕਰਾਂਗੇ, ਇਹੀ ਮਨ ਦੇ ਵਿੱਚ ਖਿਆਲ ਆਉਂਦਾ ਰਹਿੰਦਾ ਹੈ ਤੇ ਕੱਲ੍ਹ ਕਿਹਨੇ ਦੇਖਿਆ। ਇਸ ਲਈ ਚੰਗੇ ਕੰਮ ਲਈ ਕੱਲ੍ਹ ਦੀ ਉਡੀਕ ਨਾ ਕਰੋ, ਨਹੀਂ ਤਾਂ ਪਛਤਾਵਾ ਹੀ ਪੱਲੇ ਰਹਿ ਜਾਵੇਗਾ। ਚੰਗੇ ਕੰਮ ਨੂੰ ਛੇਤੀ ਹੀ ਕਰ ਲੈਣਾ ਚਾਹੀਦਾ ਹੈ ਤੇ ਮਾੜੇ ਕੰਮ ਵਿੱਚ ਕਾਹਲੀ ਨਾ ਕਰੋ, ਕੱਲ੍ਹ ਤੇ ਨਾ ਟਾਲੋ, ਹੋ ਸਕਦਾ ਬਚ ਜਾਵੋ।